ਜਾਣੀ ਚਾਹੁੰਦਾ ਆ ਇਹ ਤੁਹਾਡੇ ਹੁਣ ਲਈ ਡਵਲ ਡਵਲ ਕੱਪੇ ਪਾ ਕੇ ਸਾਡੇ ਬੰਦ ਤੇ ਆਏ ਹੋ ਕਿ ਤੇ ਇਦਾਂ ਨਾ ਜਹੋਣ ਇੱਕ ਤੇ ਵਿਰੋਧੇ ਨਾ ਰਿਓ ਜੇ ਹੁਣ ਅੱਗੇ ਤੇ ਨਹੀਂ ਵਿਰੋਧ ਕੀਤਾ ਹੁਣ ਡੱਟ ਕੇ ਤੁਹਾਡਾ ਵਿਰੋਧ ਕਰਾਂਗੇ ਤੇ ਸਵੇਰੇ ਆ ਤਾਲਾ ਵੀ ਤੈਨੂੰ ਖਲਾ ਕੇ ਵਿਸਾਵਾਂਗੇ ਤੂੰ ਆਪਣੇ ਫੀਸੇ ਤੇ ਤੈਨੂੰ ਖੋਲ ਕੇ ਜਾਏਗਾ ਇਹ ਤੈਨੂੰ ਦੱਸਨੇ ਆ ਇਹ ਸਾਰੀ ਜਥੇਬੰਦੀ ਜ ਸਾਡੇ ਵੀਰ ਦੋ ਜਿਹੜੇ ਇਸ ਵੇਲੇ ਮੌਜੂਦਾ ਸਰਪੰਚ ਖੜੇ ਆ ਸਾਡੇ ਨਿਸ਼ਾਨ ਸਿੰਘ ਜੀ ਜ਼ੋਹਰ ਪ੍ਰਧਾਨ ਖੜੇ ਆ ਮੈਂ ਜ਼ਿਲ੍ਹਾ ਸਕੱਤਰ ਨਰਮਦ ਸਿੰਘ ਮੰਡ ਵੀਰ ਮੇਰਾ ਤੈਨੂੰ ਇਹ ਦੱਸ ਦਿੰਨੇ ਆ ਇਹ ਸਵੇਰ ਨੂੰ ਤੈਨੂੰ ਭਾਰੀ ਪੈਣਾ ਆ ਆ ਕੇ ਤੈਨੂੰ ਦਿਖਾਵਾਂਗੇ ਜਿਹੜਾ ਲਾੜਾ ਤੇਰਾ ਤਾਲਾ ਇਹ ਤੈਨੂੰ ਖਵਾ ਕੇ ਉਹ ਖਵਾਵਾਂਗੇ ਸਵੇਰੇ ਤੇ ਵੀਰੋ ਸਵੇਰੇ ਤਗੜੇ ਹੋ ਕੇ ਇੱਥੇ ਪਹੁੰਚਣ ਦੀ ਕਿਰਪਾ ਤੈ ਕਰਨੀ ਆ ਕੱਲ ਨੂੰ ਪੂਰਾ ਕਪੂਰਥਲਾ ਜ਼ਿਲ੍ਹਾ ਇੱਥੇ ਇਕੱਠਾ ਕਰਕੇ ਇਹਨਾਂ ਦਾ ਉਹ ਜਲੂਸ ਕੱਢਾਂਗੇ ਜਿਹੜਾ ਯਾਦ ਕਰਨਗੇ ਜਿਨ੍ਹਾਂ ਨੇ ਇਹ ਤਾਲਾ ਲਵਾਇਆ ਇਹਨਾਂ ਅਫਸਰਾਂ ਨੂੰ ਵੀ ਕਹਿਣਾ ਚਾਹੁੰਦੇ ਆ ਜਦੋਂ ਤੁਹਾਨੂੰ ਅਸੀਂ ਕਾਪੀਆਂ ਵਿਖਾਉਣ ਦੇ ਸਭ ਕੋ ਵਿਖਾਉਣ ਦੇ ਆ ਤੇ ਤੁਸੀਂ ਫਿਰ ਵੀ ਕਾਲਾ ਲਾਣ ਦੇ ਤੇ ਇੱਕ ਬੰਦੇ ਨੇ ਕਹਿਣ ਦੇ ਜਿਹੜਾ ਬੰਦਾ ਸਾਡੇ ਨਾਲ ਹੀ ਉੱਥੇ ਵੇਖਿਆ ਵੀ ਨੀਗਾ ਆਇਆ ਚੋਰੀ ਸਰ ਤੋਂ ਜਾ ਕੇ ਅੰਦਰ ਗਿਆ